ਖਬਰ ਹੈ ਕਿ ਵਿਵਾਦਤ ਗਾਣਿਆਂ ਦੇ ਲਈ ਹਨੀ ਸਿੰਘ ਤੇ ਕਰਨ ਔਜਲਾ ਨੇ ਮੁਆਫੀ ਮੰਗਣ ਦੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਦਾ ਇਹ ਜਿਹੜਾ ਕਿ ਵੱਡਾ ਬਿਆਨ ਹੈ ਕਿ ਦੋਹਾਂ ਗਾਇਕਾਂ ਨੇ ਪੰਜਾਬ ਰਾਜ ਮਹਿਲਾ ਕਮਿਸ਼ਨ ਤੋਂ ਫੋਨ ਦੇ ਰਾਹੀਂ ਮੁਆਫੀ ਮੰਗੀ ਹੈ। ਤਾਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਵਿਦੇਸ਼ ਤੋਂ ਫੋਨ ਕਰਕੇ ਮੁਆਫੀ ਮੰਗੀ ਗਈ ਹੈ ਦੋਹਾਂ ਸਿੰਗਰਾਂ ਦੇ ਵੱਲੋਂ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਜਾਣਕਾਰੀ ਹੈ। ਵਿਵਾਦਤ ਗਾਣਿਆਂ ਦੇ ਲਈ ਜਿਹੜਾ ਕਿ ਮਹਿਲਾ ਵੂਮਨ ਕਮਿਸ਼ਨਰ ਰਾਜ ਲਾਲੀ ਗੱਲ ਨੇ ਗਿੱਲ ਨੇ ਜਿਹੜਾ ਕਿ ਉਹਨਾਂ ਨੂੰ ਤਲਬ ਕੀਤਾ ਸੀ, ਤਾਂ ਉਹ ਵਿਦੇਸ਼ ਦੇ ਹੋਣ ਕਰਕੇ ਕਰਨ ਔਜਲਾ ਤੇ ਹਨੀ ਸਿੰਘ ਜੋ ਵਿਦੇਸ਼ ਦੀ ਧਰਤੀ ਦੇ ਵਿੱਚ ਇਸ ਸਮੇਂ ਹੈ, ਜਾਣਕਾਰੀ ਦੇ ਮੁਤਾਬਿਕ ਤਾਂ ਰਾਜ ਲਾਲੀ ਗਿੱਲ ਦੇ ਨਾਲ ਫੋਨ ਦੇ ਜ਼ਰੀਏ ਮਾਫੀ ਜਿਹੜੀ ਹੈ ਇਹਨਾਂ ਸਿੰਗਰਾਂ ਦੇ ਵੱਲੋਂ ਮੰਗੀ ਗਈ ਹੈ, ਕਿਉਂਕਿ ਦੋਹਾਂ ਨੂੰ ਅੱਜ ਤਲਬ ਕੀਤਾ ਗਿਆ ਸੀ। ਤਾਂ ਜੋ ਕਿ ਵਿਵਾਦਤ ਗਾਣੇ ਸਨ ਉਸ ਨੂੰ ਲੈ ਕੇ ਇਹਨਾਂ ਨੂੰ ਤਲਬ ਕੀਤਾ ਗਿਆ ਸੀ, ਪਰ ਵਿਦੇਸ਼ ਦੀ ਧਰਤੀ ਤੇ ਹੋਣ ਕਰਕੇ ਉਹ ਅੱਜ ਪੇਸ਼ ਨਹੀਂ ਹੋ ਸਕੇ, ਪਰ ਉਹਨਾਂ ਨੇ ਫੋਨ ਦੇ ਜ਼ਰੀਏ ਜਿਹੜੀ ਹੈ ਮੁਆਫੀ ਮੰਗੀ ਹੈ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਜੋ ਪੰਜਾਬ ਰਾਜ ਮਹਿਲਾ ਕਮਿਸ਼ਨ ਹੁਣ ਇਸ ਉੱਤੇ ਅਗਲੀ ਆਪਣੀ ਕੀ ਪ੍ਰਤੀਕਿਰਿਆ ਦਿਖਾਉਂਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਵਿਵਾਦਤ ਗਾਣਿਆਂ ਦੇ ਲਈ ਹਨੀ ਸਿੰਘ ਤੇ ਕਰਨ ਔਜਲਾ ਨੂੰ ਵੂਮਨ ਕਮਿਸ਼ਨ ਵੱਲੋਂ ਜਿਹੜਾ ਕਿ ਉਹ ਤਲਬ ਕੀਤਾ ਗਿਆ ਸੀ, ਅੱਜ ਉਹਨਾਂ ਨੇ ਪੇਸ਼ ਹੋਣਾ ਸੀ, ਪਰ ਵਿਦੇਸ਼ ਦੀ ਧਰਤੀ ਤੇ ਹੋਣ ਕਰਕੇ ਹਨੀ ਸਿੰਘ ਤੇ ਕਰਨ ਔਜਲਾ ਜਿਹੜੇ ਨੇ ਉਹ ਅੱਜ ਜਿਹੜਾ ਆ ਉੱਥੇ ਨਹੀਂ ਪਹੁੰਚੇ। ਤਾਂ ਮਿਲੀ ਜਾਣਕਾਰੀ ਦੇ ਮੁਤਾਬਿਕ ਦੋਹਾਂ ਗਾਇਕਾਂ ਨੇ ਪੰਜਾਬ ਰਾਜ ਮਹਿਲਾ ਕਮਿਸ਼ਨ ਤੋਂ ਫੋਨ ਦੇ ਰਾਹੀਂ ਜਿਹੜੀ ਆ ਮੁਆਫੀ ਮੰਗੀ ਹੈ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਹੁਣ ਆਪਣੀ ਇਸ ਦੇ ਉੱਤੇ ਕੀ ਪ੍ਰਤੀਕਿਰਿਆ ਦਿਖਾਉਂਦੇ ਨੇ।